ਚਲੋ ਇੱਧਰ ਬਾਈ ਜੀ ਖੜੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਠੀਕ ਠਾਕ ਜੀ।
ਮੈਂ ਇੱਧਰ ਗੱਲ ਕਰ ਰਿਹਾ ਸੀਗਾ ਬਾਈ ਜੀ ਹੋਰਾਂ ਨਾਲ, ਤੁਸੀਂ ਬੈਕ ਤੇ ਬੋਲ ਰਹੇ ਸੀਗੇ।
ਹਾਂਜੀ ਹਾਂਜੀ।
ਤੇ ਸ਼ਾਇਦ ਇਸ ਮਸਲੇ ਵੱਲ ਧਿਆਨ ਅੱਜ ਵੀ ਕਿਸੇ ਦਾ ਨਾ ਜਾਵੇ।
ਵੇਖੋ ਵੀਰ ਜੀ, ਮੈਂ ਦੋ ਹਜ਼ਾਰ ਅੱਠ ਤੋਂ ਮਤਲਬ ਸਿਆਸਤ ਦੇ ਵਿੱਚ, ਛੇ ਤੋਂ ਲਾ ਲਓ, ਪੰਜ ਛੇ ਤੋਂ ਇਹੋ ਜਿਹਾ ਸਿਸਟਮ ਮੈਂ ਪਹਿਲੀ ਵਾਰ ਵੇਖ ਰਿਹਾ।
ਹੂੰ ਹੂੰ
ਹਰ ਵਾਰ ਮੈਂ ਪੰਦਰਾਂ ਸਾਲ ਤੋਂ ਮੈਂਬਰ ਆਪਣੀ ਵਾਰਡ ਦੇ ਵਿੱਚ ਬਣ ਰਿਹਾ।
ਜੀ।
ਠੀਕ ਹੈ ਜੀ। ਹੁਣ ਵੀ ਆਪਾਂ ਆਪਣੇ ਸਰਪੰਚ ਨੂੰ ਲੈ ਕੇ ਆਏ ਤੇ ਉਹਨੂੰ ਭੇਜਿਆ ਅੱਗੇ, ਉਹ ਕਹਿੰਦਾ ਇੱਥੇ ਕੋਈ ਮੈਨੂੰ ਲੱਭ ਨਹੀਂ ਰਿਹਾ।
ਹੂੰ
ਮੈਂ ਕਿਹਾ ਮੈਂ ਇੱਥੇ ਆ ਨਹੀਂ ਸਕਦਾ ਹੁਣ।
ਕੀ ਨਹੀਂ ਲੱਭ ਰਿਹਾ? ਅੱਛਾ, ਉੱਥੇ
ਕੋਈ ਪ੍ਰਬੰਧ ਸਾਨੂੰ ਸੈਕਟਰੀ ਨੇ ਕਿਹਾ ਜੀ ਉੱਥੇ ਬੀਡੀਓ ਸਾਹਿਬ ਮਿਲਣਗੇ ਤੁਹਾਨੂੰ, ਉਹਨਾਂ ਨੂੰ ਕੋਈ ਫਾਰਮਾਂ ਸਾਈਨ ਕਰਨੇ ਪੈਣੇ, ਤੁਹਾਡਾ ਆਉਣਾ ਜ਼ਰੂਰੀ ਆ। ਅਸੀਂ ਆਏ ਆ, ਵੇਖੋ ਕਿੰਨੀ ਦੂਰੋਂ ਚੱਲ ਕੇ ਤੁਸੀਂ ਵੀ ਰਸਤੇ ਰਾਹੀਂ ਆਏ, ਮੈਂ ਵੀ ਆਇਆ ਵਾਂ, ਪਰ ਉੱਥੇ ਕੋਈ ਨਾ ਸਾਨੂੰ ਕੋਈ ਅਫਸਰ ਮਿਲਿਆ ਵਾ, ਨਾ ਸਾਨੂੰ ਕੋਈ ਪਤਾ ਵੀ ਕਿਹਨੂੰ ਮਿਲਣਾ ਕਿਹਨੂੰ ਨਹੀਂ ਮਿਲਣਾ। ਬਸ ਅਸੀਂ ਤੇਲ ਫੂਕ ਕੇ ਆ ਗਏ ਆ। ਡੇਢ ਸੌ ਅਸੀਂ ਮਜੀਠੇ ਤੋਂ ਆਏ ਆ ਜੀ।
ਆਏ ਕਿਹੜੀ ਜਗ੍ਹਾ ਤੋਂ ਤੁਸੀਂ?
ਹਾਂਜੀ ਹਾਂਜੀ।
ਮਜੀਠਾ ਬੜੀ ਦੂਰੋਂ। ਹੂੰ
ਤੇ ਅਸੀਂ ਲੱਭਦੇ ਲੱਭਾਉਂਦੇ ਸਵੇਰ ਦੇ ਮਨੇਰ ਦੇ ਉੱਠੇ ਆ ਤੇ ਇੱਥੇ ਪਹੁੰਚ ਗਏ ਆ। ਇੱਥੇ ਆ ਕੇ ਕੁਝ ਵੀ ਨਹੀਂ ਹਾਲ ਹੈਗਾ। ਜੇ ਗੱਲ ਕਰੀਏ ਜਿੱਦਾਂ ਤੁਸੀਂ ਵੀਰ ਜੀ ਉਹਨਾਂ ਨਾਲ ਗੱਲ ਕੀਤੀ ਵੀ ਮੰਡੀਆਂ 'ਚ ਝੋਨਾ ਪਿਆ, Bhagwant Mann ਸਾਹਿਬ ਜਿਹੜੀ ਸਟੇਟਮੈਂਟ ਦਿੰਦੇ ਆ ਨਾ, ਮਾਈਕ 'ਚ ਬੋਲਦੇ ਆ, ਉਹ ਬੜੀ ਸੋਹਣੀ ਗੱਲ, ਬਹੁਤ ਸੋਹਣੀ ਗੱਲ ਲੱਗਦੀ ਆ, ਉਹ ਬੜੀ ਸੋਹਣੀ ਲੱਗਦੀ ਆ ਉਹ।
ਇੱਕ ਇੱਕ ਦਾਣਾ ਚੱਕਾਂਗੇ। ਹਾਂ,
ਪਰ ਉਹ ਮੈਂ ਜਾਂ ਸਮਝਦਾ ਵੀ ਉਹਨਾਂ ਨੂੰ ਥੱਲੇ ਅਫਸਰ ਹੀ ਨਹੀਂ ਮੰਨਦੇ ਵੀ ਸਾਡਾ ਮੁੱਖ ਮੰਤਰੀ ਬੋਲਣ ਡਿਆ ਤੇ ਅਸੀਂ ਕਰਨਾ ਕਿ ਨਹੀਂ ਕਰਨਾ ਕੁਛ, ਜਾਂ ਤੇ ਇਹ ਗੱਲ ਹੋ ਸਕਦੀ ਆ, ਤੇ ਜਾਂ ਫਿਰ ਉਹਨਾਂ ਨੂੰ ਪਤਾ ਨਹੀਂ ਆ ਵੀ ਗਰਾਊਂਡ ਲੈਵਲ ਤੇ ਤੇ ਵੈਸੇ ਆਮ ਆਦਮੀ ਤੇ ਗਰਾਊਂਡ 'ਚੋਂ ਹੀ ਉੱਠੀ ਆ, ਆਮ ਦੇ ਆਮ ਆਮ ਘਰਾਂ 'ਚੋਂ ਉੱਠੇ ਆ।
ਹੂੰ ਬਿਲਕੁਲ।
ਪਰ ਹੁਣ ਉਹ ਗੱਲਾਂ ਵੇਖ ਲਓ ਤੁਹਾਡੇ ਸਾਹਮਣੇ ਰਹੀਆਂ ਨਹੀਂ।
ਮੈਂ ਇਸੇ ਕਰਕੇ ਮੈਂ ਵੇਖ ਰਿਹਾ ਸੀਗਾ ਵੀ ਇੱਥੇ ਬਹੁਤ ਸਾਰੇ ਪਿੱਛੇ ਜਿਹੜੇ ਕੈਮਰੇ ਦੇ ਪਿੱਛੇ ਸਾਥੀ ਖੜੇ ਨੇ, ਮੈਂ ਵੇਖ ਰਿਹਾ ਸੱਤਾ ਧਿਰ ਨਾਲ ਜੁੜੇ ਖੜੇ ਆ, ਰੋਟੀਆਂ ਖਾ ਰਹੇ ਆ, ਠੀਕ ਆ ਨਾ। ਸਵਾਲ ਜਦੋਂ ਪੁੱਛਦੇ ਆ ਤਾਂ ਸ਼ਾਇਦ ਉਹ ਕੈਮਰੇ ਦੇ ਸਾਹਮਣੇ ਜਵਾਬ ਦੇਣ ਤੋਂ ਡਰਦੇ ਆ ਵੀ ਕਿਤੇ ਕੋਈ ਸੁਣ ਨਾ ਲਵੇ, ਜਦ ਕਿ ਇਹ ਹਕੀਕਤ ਆ, ਇਹ ਕਿਸਾਨੀ ਦੀ ਵੀ ਹਕੀਕਤ ਆ, ਇਹ ਮਜ਼ਦੂਰ ਵਰਗ ਦੀ ਵੀ ਹਕੀਕਤ ਆ।
ਵੇਖੋ ਵੀਰ ਜੀ, ਮੇਰਾ ਜਿਹੜਾ ਹਲਕਾ ਵਾ ਉਹ ਮਜੀਠਾ ਵਾ, ਤੇ ਉੱਥੇ ਬਾਸਮਤੀ ਦੀ ਜ਼ਿਆਦਾ ਕਾਸ਼ਤ ਹੁੰਦੀ ਆ, ਸਬਜ਼ੀ ਲੱਗਦੀ ਆ ਪੰਦਰਾਂ ਸੋਲਾਂ ਲੱਗਦੀ ਆ।
ਹੂੰ
ਅਸੀਂ ਮੰਨੀਏ ਤੇ ਸਾਡਾ ਪੱਚੀ ਪੱਚੀ ਹਜ਼ਾਰ ਰੁਪਈਆ ਇੱਕ ਕਿੱਲੇ ਪਿੱਛੇ ਘਟ ਗਿਆ।
ਹੂੰ
ਫਿਰ ਗੱਠਾਂ ਵਾਲਾ ਮਸਲਾ ਆ ਗਿਆ ਵੀ ਗੱਠਾਂ ਬੰਨੋ ਜੀ, ਅੱਗ ਨਹੀਂ ਲਾਉਣੀ।
ਹੂੰ
ਗੱਠਾਂ ਦੇ ਉੱਤੇ ਮੀਂਹ ਪੈ ਗਿਆ, ਉਹ ਕਹਿੰਦੇ ਜੀ ਗਿੱਲੀ ਅਸੀਂ ਚੱਕਣੀ ਨਹੀਂ ਆ।
ਹੂੰ
ਗੁਰਦਾਸਪੁਰ ਤੋਂ ਗਾਂਹ ਪਠਾਨਕੋਟ ਵੱਲ ਨੂੰ ਕਿਤੇ ਜਾਂਦੀਆਂ ਸੀ ਗੱਠਾਂ, ਉਹਨਾਂ ਨੇ ਅੱਗੇ ਧਰਨਾ ਲਾ ਦਿੱਤਾ ਜੀ ਸਾਡੀਆਂ ਪਹਿਲਾਂ ਚੁੱਕੋ, ਬਾਹਰਲੇ ਪਿੰਡਾਂ ਦੀਆਂ ਨਹੀਂ ਲਿਆਉਣੀਆਂ।
ਹੂੰ
ਨਾ ਤੇ ਉਹਨਾਂ ਦੀ ਕੋਈ ਸਿਸਟਮ ਬਣਿਆ ਵਾ, ਨਾ ਗੱਠਾਂ ਚੁੱਕਣ ਲਈ ਕੋਈ ਬਣਿਆ ਵਾ। ਸਾਡੀ ਮਟਰਾਂ ਦੀ ਫਸਲ ਵੀ ਰਹਿ ਗਈ, ਹੋ ਸਕਦਾ ਹੁਣ ਲੱਖ ਰੁਪਈਏ ਦੇ ਮਟਰ ਵਿਕ ਜਾਣ, ਕਣਕ ਤੇ ਪੰਜਾਹ ਹਜ਼ਾਰ ਦੀ ਵਿਕਣੀ, ਉਹ ਤੇ ਪੱਕੀ ਗੱਲ ਆ, ਉਹ ਵੀ ਆਉਣ ਵਾਲਾ ਸਮਾਂ ਆਊ ਤੇ ਪਤਾ ਲੱਗੂਗਾ।
ਹੂੰ
ਪਰ ਅਸੀਂ ਤੇ ਇੱਕ ਫਸਲ ਤੋਂ ਵਾਂਝੇ ਰਹਿ ਗਏ ਨਾ। ਤੇ ਜੇ ਸਿੱਧੀ ਬਿਜਾਈ ਦੀ ਗੱਲ ਕਰ ਲਈਏ ਵੀ ਸਿੱਧੀ ਬਿਜਾਈ ਕਰੋ, ਉਹ ਸਿੱਧੀ ਬਿਜਾਈ ਵੀ ਕੀਤੀ ਆ, ਲੋਕਾਂ ਦੀ ਅਠਾਈ ਅਠਾਈ ਕੁਆਂਟਲ ਨਿਕਲੀ ਆ, ਸਾਡੀ ਅਠਾਰਾਂ ਅਠਾਰਾਂ ਨਿਕਲੀ ਆ, ਉਹ 'ਚ ਵੀ ਘਟ ਗਿਆ ਸਾਡਾ। ਠੀਕ ਆ, ਫਸਲ ਵੀ ਇੱਕ ਘਟ ਗਈ, ਨਾ ਗੱਠਾਂ ਚੁੱਕਣ ਦਾ ਪਤਾ ਲੱਗਾ, ਨਾ ਉਹ ਸਿੱਧੀ ਬਿਜਾਈ ਵਾਲੇ ਅਜੇ ਤੱਕ ਪੈਸੇ ਆਏ। ਡਰਦੇ ਇਸ ਕਰਕੇ ਆ ਲੋਕ ਚੈਨਲ ਤੋਂ ਵੀ ਸਵੇਰੇ ਜਾ ਕੇ ਐਸਐਚਓ ਨੇ ਬੂਹਾ ਖੜਕਾ ਦੇਣਾ ਤੇ ਫਿਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਨਹੀਂ ਡਰਦੇ, ਹੋ ਸਕਦਾ ਜੇ ਤੁਸੀਂ ਆਹ ਚੈਨਲ ਤੇ ਚਲਾ ਦਿੱਤੀ ਤੇ ਸਵੇਰ ਤੱਕ ਮੇਰੇ ਵੱਲ ਵੀ ਕੋਈ ਆ ਜਾਏ ਵੀ ਤੈਨੂੰ ਕੀ ਦਿੱਕਤ ਆ, ਤੇ ਮੈਨੂੰ ਜਿਹੜੀਆਂ ਹੈਗੀਆਂ ਮੈਂ ਦੱਸੂ, ਤੁਹਾਡੇ ਮਾਧਿਅਮ ਰਾਹੀਂ ਫੇਰ ਦੱਸ ਦੂੰਗਾ ਵੀ ਮੈਨੂੰ ਤੰਗ ਕੀਤਾ ਜੋ।
ਹੋਰ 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 ਕੀ ਕੀ ਦਿੱਕਤਾਂ ਨੇ?
ਮੇਰੇ ਪਿੱਛੇ ਵੀ ਕਈ ਦਿੱਕਤਾਂ, ਚਲੋ ਛੱਡੋ ਖਹਿੜਾ, ਉਹ ਤੇ ਤੁਹਾਨੂੰ ਵੀ ਪਤਾ ਵਾ।
ਚਲੋ
ਅਸੀਂ ਤੇ ਗੁਰੂ ਰਾਮਦਾਸ ਦੇ ਅੱਗੇ ਖਲੋ ਕੇ ਨਾ ਇਹ ਕਹਿੰਦੇ ਆ ਵੀ ਸੱਚੇ ਪਾਤਸ਼ਾਹ, ਜਿੱਦਾਂ Bhagwant Mann ਕਹਿੰਦਾ ਨਾ, ਕਿਤੇ ਇਦਾਂ ਪੰਜਾਬ ਦੇ ਵਿੱਚ ਹੋ ਜੇ, ਪਰ ਨਹੀਂ ਹੋਇਆ। ਜਿੰਨੀ ਪੁਲਿਸ ਇੱਥੇ ਲਾਈ ਹੈ ਨਾ ਤੇ ਜਿੰਨੀਆਂ ਪੰਚਾਇਤਾਂ ਇੱਥੇ ਆਈਆਂ, ਮੇਰੇ ਖਿਆਲ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਵੇਰੇ ਕਹਿਣ ਨਾ ਵੀ ਜੇ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ, ਬਾਂਹ ਖੜੀ ਕਰਕੇ ਆਪੋ ਆਪਣੇ ਇਕੱਠ ਕਰ ਲਓ, ਤੁਹਾਨੂੰ ਸਵੇਰੇ ਫੋਰਸ ਮਿਲੂਗੀ, ਨਾਸਾਂ ਬੰਦ ਕਰ ਦਾਂਗੇ। ਮੈਂ ਕਹਿੰਦਾ ਚੌਵੀਆਂ ਘੰਟਿਆਂ 'ਚ ਕਰ ਦਿਆਂਗੇ ਜੀ, ਚੌਵੀਆਂ ਘੰਟਿਆਂ 'ਚ। ਪੁਲਿਸ ਇਦਾਂ ਦੀ ਚੀਜ਼ ਆ। ਤੁਹਾਨੂੰ ਦੱਸਿਆ, ਮੈਂ ਪਹਿਲਾਂ ਵੀ ਪੁਲਿਸ ਦੇ ਨਾਲ ਵਰਤਦਾ ਰਿਹਾ ਵੈਸੇ ਵੀ। ਜੇ ਤੁਸੀਂ ਆ ਮੇਰੀ ਗੱਲ Bhagwant Mann ਤੱਕ ਪਹੁੰਚਾ ਦਿਓ ਵੀ ਚੌਵੀਆਂ ਘੰਟਿਆਂ 'ਚ ਕਿੱਦਾਂ ਕਰਨਾ ਬੰਦ, ਤੇ ਉਹ ਮੇਰੇ ਕੋਲ ਸਲਾਹ ਲੈ ਲੈਣ, ਮੈਂ ਦੱਸ ਦੂੰ ਉਹਨੂੰ।
ਚਲੋ ਸਾਡੇ ਸਾਨੂੰ ਥੋੜਾ ਜਿਹਾ ਦੱਸ ਦਿਓ ਚੈਨਲ ਦੇ ਜ਼ਰੀਏ, ਹੋ ਸਕਦਾ ਕਿਉਂਕਿ IT cell ਹਰ ਇੱਕ ਪਾਰਟੀ ਦਾ ਬੜਾ ਸਟਰੋਂਗ ਆ, ਆਮ ਆਦਮੀ ਪਾਰਟੀ ਦਾ IT cell ਵੀ ਬੜਾ ਸਟਰੋਂਗ ਆ, ਹੋ ਸਕਦਾ IT cell ਦੇ ਜ਼ਰੀਏ ਉਹਨਾਂ ਤੱਕ ਗੱਲ ਪਹੁੰਚ ਜੇ।
ਹਾਂਜੀ, ਅਸੀਂ ਤੇ ਕਹਿੰਦੇ ਜੀ ਪਹੁੰਚ ਜੇ ਕਿਤੇ ਕਿ ਨਸ਼ੇ ਦਾ ਮਸਲਾ ਜਿਹੜਾ ਇਹ ਸਭ ਤੋਂ ਵੱਡਾ ਕੋਹੜ ਹੈ, ਇਹਦੇ ਤੇ ਹੀ ਲੜਾਈ ਲੜੀ ਆਮ ਆਦਮੀ ਪਾਰਟੀ ਨੇ, ਨਸ਼ੇ ਤੇ ਤੇ ਬੇਅਦਬੀ ਤੇ ਦੋਵੇਂ ਮਸਲੇ ਉੱਥੇ ਹੀ ਖੜੇ ਆ। ਜੇ ਤੇ ਟੱਸ ਦੀ ਮਸ ਹੋਈ ਹੈ ਤੇ ਗੱਲ ਕਰੋ।
ਜਦੋਂ ਨਸ਼ੇ ਦੀ ਗੱਲ ਚੱਲੀ ਸੀ, ਮੇਰੇ ਉਹ ਦਿਨ ਯਾਦ ਆ, ਦੋ ਹਜ਼ਾਰ ਸੋਲਾਂ ਦੀ ਇਹ ਗੱਲ ਆ ਗਈ, ਜਦੋਂ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਫਲੈਕਸ ਬੋਰਡ ਲਾਏ ਸੀ ਵੀ ਬਿਕਰਮਜੀਤ ਸਿੰਘ ਮਜੀਠੀਆ ਨਸ਼ੇ ਦਾ ਤਸਕਰ ਹੈ, ਤੇ ਤੁਸੀਂ ਉਸੇ ਹਲਕੇ ਨੂੰ ਬਿਲੋਂਗ ਕਰਦੇ ਹੋ।
ਹਾਂਜੀ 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 ਤੁਸੀਂ ਵਿਜ਼ਿਟ ਵੀ ਕਰੋ ਨਾ ਸਾਡੇ ਹਲਕੇ ਜਾ ਕੇ, ਜਿੰਨਾ ਦਬਾਬਾ ਮਾਲਵਾ ਖਪਿਆ ਪਿਆ ਨਾ ਨਸ਼ੇ ਦੇ ਵਿੱਚ, ਇਦਾਂ ਜੇ ਵੈਸੇ ਮਜੀਠੇ ਹਲਕੇ 'ਚ ਹੈ ਨਹੀਂ ਆ। ਇਦਾਂ ਨਹੀਂ ਹੈਗਾ ਵੀ ਚੈਨੀ ਲਾਈ ਤੇ ਦੇ ਪੈਸੇ ਤੇ ਕਿੱਦਾਂ, ਉਹ ਗੁੱਜੇ ਗੁੱਜੇ ਹੋਣਗੇ, ਕੋਈ ਪਿੰਡ 'ਚ ਚਾਰ ਜਾਂ ਪੰਜ ਦਾ ਦਸ ਬੰਦੇ ਹੋਣਗੇ, ਪਰ ਉਹ ਦਸ ਬੰਦੇ ਫੜੇ ਜਾਣਗੇ ਜਦੋਂ ਵੇਲਾ ਆਇਆ, ਪਤਾ ਲੱਗ ਜੂ ਕਿੱਥੋਂ ਆਇਆ ਭਾਈ। ਬੰਦਾ ਕਤਲ ਕਰਕੇ ਨੱਠਦਾ ਨਾ, ਉਹ ਰਾਤ ਨੂੰ ਜਿੱਥੇ ਢਾਬੇ ਤੇ ਚਾਹ ਪੀਂਦਾ, ਰੋਟੀ, ਫਿਰ ਪੁਲਿਸ ਉਹਨੂੰ ਵੀ ਚੁੱਕ ਲੈਂਦੀ ਆ, ਕਿਹੜੀ ਗੱਡੀ ਸੀ, ਕਿਹੜੇ ਰੰਗ ਦੀ, ਕਿੱਥੋਂ ਤੇਲ ਪਵਾਇਆ। ਜੇ ਅਜਨਬੀ ਹੁੰਦਾ ਉਹਨੂੰ ਕੋਈ ਨਹੀਂ ਪਤਾ ਹੁੰਦਾ, ਪਰ ਜਿਹੜਾ ਐ ਝੂਲਦਾ ਆਉਂਦਾ ਉਹਨੂੰ ਕਹਿੰਦੇ ਵੀ ਗੋਲੀਆਂ ਲੈ ਲਓ ਜ਼ਬਾਨ ਥੱਲੇ ਰੱਖਣ ਵਾਲੀਆਂ ਤੇ ਕਣਕ ਦਾਲ ਤੁਹਾਡੀ ਫ੍ਰੀ ਆ, ਤੇ ਸੌ ਨਜ਼ਾਰੇ ਲਓ ਨਸ਼ਾ ਪਤਾ ਖਾ ਕੇ, ਤੁਹਾਨੂੰ ਪੰਜਾਬ ਦੇ ਮਸਲਿਆਂ ਨਾਲ ਕੀ।
ਹੁਣ ਨਸ਼ਾ ਬੰਦ ਹੋ ਗਿਆ ਤੁਹਾਡੇ ਏਰੀਏ 'ਚ?
ਸਾਡੇ ਏਰੀਏ ਦੇ ਵਿੱਚ ਵੀ ਕਿਤੇ ਵੀ ਨਹੀਂ ਹੋਇਆ, ਕਿਤੇ ਵੀ ਨਹੀਂ ਹੋਇਆ। ਨਸ਼ਾ ਬੰਦ ਜੇ ਕਰਨ ਦੀ ਗੱਲ ਕਹੀਏ ਤੇ ਕਿਤੇ ਵੀ ਨਹੀਂ ਹੋਇਆ ਸਾਡੇ ਏਰੀਏ 'ਚ। ਨਹੀਂ ਮੇਰੀ ਗੱਲ ਕਰਦੇ, ਹੋਰ ਵੀ ਕਿਤੇ ਨਹੀਂ ਹੋਇਆ। ਭਾਊ ਅੰਮ੍ਰਿਤਪਾਲ ਆਇਆ ਸੀ, ਉਹਨੇ ਮਾੜਾ ਮੋਟਾ ਦਬਲਿਆ ਇਹ ਕੰਮ ਨੂੰ ਤੇ ਲੋਕੀ ਛੱਡੀ ਜਾਂਦੇ, ਚਲੋ ਉਹਨਾਂ ਦੀ ਗੱਲ ਸੁਣ ਕੇ ਛੱਡੀ ਜਾਂਦੇ, ਉਹ ਅਗਲਿਆਂ ਨੇ ਬੰਦ ਕਰਕੇ ਰੱਖਤਾ ਜੋ। ਉਹ ਵੀ ਤੇ ਐਮਪੀ ਹੈ ਅਠਾਰਾਂ ਹਲਕਿਆਂ ਦਾ, ਠੀਕ ਹੈ ਨਾ ਜੀ? ਤੇ ਜੇ ਉਹ ਢਾਈ ਲੱਖ ਬੰਦੇ ਨੂੰ ਨਹੀਂ ਮਤਲਬ ਉਹਦੇ ਤੋਂ ਖਤਰਾ, ਤੇ ਜਿਨ੍ਹਾਂ ਨੂੰ ਖਤਰਾ ਹੋਊ ਉਹਨਾਂ ਨੇ ਬੰਦ ਕੀਤਾ। ਇਹੋ ਹੀ ਵੀ ਤੁਹਾਡੀ ਜ਼ਮੀਰ ਨਾ ਜਾਗ ਜੇ। ਤੇ ਚਲੋ ਤੁਸੀਂ ਰੋਜ਼ ਲੋਕਾਂ ਦੇ ਵਿੱਚ ਫਿਰਦੇ ਹੋਗੇ, ਤੁਹਾਨੂੰ ਜ਼ਿਆਦਾ ਤਜਰਬਾ ਵਾ ਵੀ ਗੱਲ ਕਰਕੇ ਕੋਈ ਖੁਸ਼ ਨਹੀਂ ਹੈਗਾ, ਹੱਕ ਦੀ ਗੱਲ ਕਰਕੇ ਨਹੀਂ ਖੁਸ਼ ਹੈਗਾ।
ਹੈਰਾਨੀ ਤਾਂ ਇਸ ਗੱਲ ਦੀ ਹੈ ਵੀ ਆਪਾਂ ਕਿਸੇ ਤੇ ਨਿੱਜੀ ਤੌਰ ਤੇ ਇਹ ਕਮੈਂਟ ਨਹੀਂ ਕਰਦੇ ਹਾਂ, ਜਦੋਂ ਕਿਸੇ ਨੂੰ ਸਵਾਲ ਪੁੱਛ ਗਏ ਨਸ਼ੇ ਨ- ਬਾਰੇ ਸਵਾਲ ਪੁੱਛ ਗਏ, ਬੇਅਦਬੀ ਬਾਰੇ ਸਵਾਲ ਪੁੱਛ ਗਏ, ਮੌਜੂਦਾ ਸਿਸਟਮ ਬਾਰੇ ਸਵਾਲ ਪੁੱਛ ਗਏ, ਜ਼ੁਬਾਨ ਬੰਦੀ ਕੀਤੀ ਜਾ ਰਹੀ ਹੈ, ਪੱਤਰਕਾਰ ਬੁੱਧੀਜੀਵੀਆਂ ਨੂੰ ਚੱਕ ਕੇ ਪਰਚਾ ਦਿੱਤਾ, ਅੰਦਰ ਸੁੱਟਾ, ਚੈਨਲ ਬੰਦ ਕੀਤੇ ਜਾ ਰਹੇ ਆ। ਜਦੋਂ ਇਹਦੇ ਬਾਰੇ ਗੱਲ ਕਰਦੇ ਆ ਨਾ, ਜਾਂ ਕਚਹਿਰੀਆਂ 'ਚ ਕੰਮ ਕਿਵੇਂ ਚੱਲ ਰਹੇ ਆ, ਜਦੋਂ ਦਾ ਐਨਓਸੀ ਖਤਮ ਕੀਤੀ ਆ, ਐਨਓਸੀ ਹਲੇ ਤੱਕ ਤਹਿਸੀਲਦਾਰਾਂ ਕੋਲੇ ਨਹੀਂ ਆਇਆ ਹੈ ਉਹਦਾ ਰਿਟਰਨ ਦੇ ਵਿੱਚ, ਠੀਕ ਆ ਨਾ? ਉਹਦਾ ਕਰਕੇ ਅੱਗੇ ਪੰਜ ਚਾਰ ਹਜ਼ਾਰ ਦੇ ਵਿੱਚ ਰਜਿਸਟਰੀ ਮਾੜੀ ਮੋਟੀ ਦੇ ਲੈ ਕੇ ਹੋ ਜਾਂਦੀ ਸੀ, ਹੁਣ ਵੀਹ ਪੱਚੀ ਤੀਹ ਤੋਂ ਘੱਟ ਤਹਿਸੀਲਦਾਰ ਗੱਲ ਨਹੀਂ ਕਰਦੇ ਔਰ ਸ਼ਰੇਆਮ ਲੋਕ ਤਪੇ ਪਏ ਆ। ਇਹਨਾਂ ਮਸਲਿਆਂ ਤੇ ਜਦੋਂ ਗੱਲ ਕਰਦੇ ਆ ਤਾਂ ਕੋਈ ਵੀ ਬੰਦਾ ਜਵਾਬ ਦੇਣ ਨੂੰ ਤਿਆਰ ਨਹੀਂ, ਭਾਵੇਂ ਉਹ ਅ, ਸੱਤਾ ਧਿਰ ਨਾਲ ਜੁੜਿਆ ਹੋਵੇ।
ਉਹੀ ਨਾ ਜੀ, ਸਿਸਟਮ ਜਿਹੜਾ ਇਦਾਂ ਦਾ ਹੋ ਗਿਆ ਵਾ ਸਾਡਾ, ਤੁਸੀਂ ਆਪ ਹੀ ਧਿਆਨ ਲਾ ਲਓ। ਪੰਜਾਬ ਦਾ ਮੁੱਖ ਮੰਤਰੀ ਕਿਹਨਾਂ ਚੁਣਿਆ? ਅਸੀਂ ਚੁਣਿਆ ਜੀ। ਭਾਵੇਂ ਆ ਗਈ ਅਕਾਲੀ ਦਲ, ਭਾਵੇਂ ਆ ਜੇ ਕਾਂਗਰਸ, ਭਾਵੇਂ ਆ ਜੇ ਆਪਣਾ ਆਪ ਆਦਮੀ, ਜਿਹੜਾ ਇੱਕ ਮੇਨ ਚਿਹਰਾ ਹੁੰਦਾ ਨਾ ਜੀ, ਉਹਦੇ ਥੱਲੇ ਪ- ਹੁੰਦੇ ਵੀ ਕਿਤੇ ਮੈਨੂੰ ਕੁਝ ਕਹਿ ਦਿੱਤਾ ਤੇ ਚਾਰ ਜਾਣੇ ਨਾਲ ਫੇਰ ਆ ਗਏ ਆ ਵੀ ਭਾਈ ਕੋਈ ਗੱਲ ਨਹੀਂ, ਮੈਂ ਕਰ ਦਿੰਦਾ ਤੇਰਾ ਕੰਮ। ਤੇ ਲੋਕ, ਇਹ ਤੇ ਲੋਕਾਂ ਨੂੰ ਸੋਚਣਾ ਚਾਹੀਦਾ ਨਾ। ਇਹ ਆ ਜਿਹੜੀ ਪੰਚਾਇਤਾਂ ਆਈਆਂ ਨਾ, ਅੱਜ ਗੱਲ ਕਰਦਾ ਮੈਂ, ਅੱਜ ਜਿਹੜਾ ਸਹੁੰ ਚੁੱਕ ਸਮਾਗਮ ਹੋਇਆ, ਇਹਨਾਂ ਦੇ ਵਿੱਚੋਂ ਲਹਿਰ ਉੱਠਣੀ ਆ। ਭਾਵੇਂ ਐਮਪੀ ਏ ਉਹ ਸਰਕਾਰ ਦਾ ਬਣਾ ਦੇਣ, ਐਮਐਲਏ ਦੂਜੇ ਦਾ ਬਣਾ ਦੇਣ, ਸਰਪੰਚ ਤੀਜੇ ਦਾ ਬਣਾ ਦੇਣ, ਨਿਕਲਣਾ ਇਹਨਾਂ ਚੋਂ ਆ ਸਾਰਾ ਕੁਝ। ਲੱਗੀ ਸਮਝ? ਤੇ ਜੇ ਲੋਕ ਸਮਝ ਜਾਣਗੇ ਤੇ ਸਮਝ ਜਾਣ, ਨਹੀਂ ਤੇ ਖਾਈ ਜਾਣ ਜੁੱਤੀਆਂ, ਅੱਗੇ ਵੀ ਖਾਣ ਹੀ ਰਹੇ ਆ। ਆ ਵੇਖ ਲਓ ਕੀ ਹਾਲ ਬਣ ਡਿਆ। Bhagwant Mann ਸਾਹਿਬ ਆਂਦੇ ਹੁੰਦੇ ਸੀ, ਮੇਥੋਂ ਵੀਡੀਓ ਹੈਗੀਆਂ, ਆਹ ਵੇਖੋ ਮੇਰੇ ਕੋਲ ਵੀਡੀਓ ਹੈਗੀਆਂ, ਜਿਹਦੇ ਵਿੱਚ ਉਹ ਕਹਿੰਦੇ ਹੁੰਦੇ ਸੀ ਜੀ ਦਾਣਾ ਦਾਣਾ ਚੁੱਕਾਂਗੇ, ਦੀਵਾਲੀ ਵਾਲੇ ਦਿਨ ਕਿਸਾਨ ਜਿਹੜਾ ਉਹ ਬੱਚੇ ਘਰ ਉਡੀਕਦੇ ਆ ਤੇ ਕਿਸਾਨ ਇੱਥੇ ਹੁੰਦਾ ਵਾ। ਉਹ ਕਿੱਥੇ ਗਈਆਂ ਗੱਲਾਂ? ਠੀਕ ਹੈ, ਹੁਣ ਵੈਸੇ ਤੀਜੀ ਗੱਲ ਕਹਿਣ ਲੱਗ ਪਏ ਲੋਕ ਵੀ ਇਹਦੇ ਨਾਲੋਂ ਤੇ ਅਕਾਲੀ ਚੰਗੇ, ਕਹਿਣ ਲੱਗ ਪਏ ਇਹ ਗੱਲ।
ਕਹਿਣ ਲੱਗ ਪਏ ਆ।
ਠੀਕ ਹੈ ਨਾ? ਬੇਸ਼ੱਕ ਉਹਨਾਂ ਦਾ ਗ੍ਰਾਫ ਬਿਲਕੁਲ ਡਿੱਗ ਗਿਆ ਹੋਊਗਾ, ਮੈਨੂੰ ਨਹੀਂ ਪਤਾ, ਮੈਂ ਕਿਹੜਾ ਪੱਤਰਕਾਰ ਹਾਂ ਜਾਂ ਕੋਈ ਬੁੱਧੀਜੀਵੀ ਆ, ਮੈਂ ਤੇ ਇੱਕ ਪਿੰਡ ਦਾ ਬੰਦਾ ਵਾਂ, ਦੋਵਾਂ ਚੋਆਂ ਡੰਗਰਾਂ ਨੂੰ ਪੱਠੇ ਪਾਉਣ ਵਾਲਾ ਜਾਂ ਪੰਦਰਾਂ ਕਿੱਲਿਆਂ ਦੀ ਵਾਹੀ ਕਰਨ ਵਾਲਾ, ਕਿਉਂਕਿ ਮੈਂ ਜ਼ਿਆਦਾ ਨਹੀਂ ਦੂਰ ਦੂਰ ਨੇੜੇ ਤੱਕ ਫਿਰਦਾ, ਪਰ ਸੁਣਨ ਚ ਆਉਂਦੀ ਜਿਹੜੀ ਗੱਲ, ਜਿਹੜੀ ਲੋਕਾਂ ਦੀ ਜ਼ੁਬਾਨ ਚ ਹੁੰਦੀ ਆ, ਉਹੀ ਸੱਚ ਹੁੰਦਾ ਵਾ। ਜਿਹੜੀ ਆਵਾਮ ਦੀ ਆਵਾਜ਼ ਹੁੰਦੀ ਆ ਨਾ ਵੀ ਆਹ ਗੱਲ ਇਦਾਂ ਹੋ ਜਾਣੀ ਆ, ਆਹ ਸਰਪੰਚ ਬਣ ਜਾਣਾ ਵਾ, ਆਹ ਪੰਚ ਬਣ ਜਾਣਾ, ਇਹਨੇ ਹਾਰ ਜਾਣਾ, ਇਹਨੇ ਰਹਿ ਜਾਣਾ, ਜੋ ਲੋਕਾਂ ਨੇ ਜ਼ੁਬਾਨ ਚੋਂ ਕੱਢ ਦਿੱਤਾ ਉਹ ਪੱਕਾ ਹੁੰਦਾ।
ਜੀ।